ਬਿਲਕੁਲ, ਅੱਜ ਜਿਹੜਾ ਖੂਨਦਾਨ ਕੈਂਪ ਰੱਖਿਆ ਗਿਆ, ਲੋਕਾਂ ਨੂੰ ਇਹ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਠੀਕ ਹੈ, ਆਪਾਂ ਦੁਨੀਆ ਦੇ ਵਿੱਚ ਜਨਮ ਦਿਨ ਮਨਾਉਂਦੇ ਆ, ਕੋਈ ਕੇਕ ਕੱਟਦਾ, ਕੋਈ ਕੁਝ ਕਰਦਾ, ਪਰ ਵਿਪਨ ਜੈਨ ਸ਼ਰਮਨ ਨਾਲ ਸਵੀਟਸ ਵਾਲਿਆਂ ਦਾ ਲੋਕਾਂ ਦੇ ਭਲੇ ਦੇ ਲਈ, ਮਾਨਵਤਾ ਦੇ ਭਲੇ ਦੇ ਲਈ ਖੂਨਦਾਨ ਕੈਂਪ ਲਗਾ ਕੇ ਕੁਝ ਜ਼ਿੰਦਗੀਆਂ ਨੂੰ ਬਚਾਉਣ ਦੇ ਲਈ ਜਿਹੜਾ ਖੂਨ ਇਕੱਠਾ ਕੀਤਾ ਜਾ ਰਿਹਾ ਹੈ, ਭੋਲੇ ਬਾਬਾ ਰਤਨਮੁਨੀ ਜੈਨ ਚੈਰੀਟੇਬਲ ਟਰਸਟ ਔਰ ਨਿਊ ਯੰਗ 5 ਸਟਾਰ ਕਲੱਬ ਦੇ ਸਾਰੇ ਜਿਹੜੇ ਸਾਡੇ ਚੇਅਰਮੈਨ ਰਜੇਸ਼ ਜੈਨ ਮੋਨਿਕਾ ਜੀ, ਰਜੇਸ਼ ਜੈਨ ਬੋਬੀ ਜੀ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਜਿਹੜਾ ਪ੍ਰਯਾਸ ਕੀਤਾ, ਜਿਹੜੀ ਇਹਨਾਂ ਨੇ ਟੀਮ ਸਾਰੀ ਇਹਨਾਂ ਦੀ ਲੱਗੀ ਹੋਈ ਹੈ, ਅੱਗੇ ਵੀ ਇਹ ਲਗਾਉਂਦੇ ਰਹਿੰਦੇ, ਪਰ ਇਹ ਇੱਕ ਨਵੀਂ ਚੀਜ਼ ਕਿ ਕਿਸੇ ਆਦਮੀ ਨੇ ਆਪਣੇ ਕਿਸੇ ਆਮ ਪਬਲਿਕ ਦੇ ਵਿੱਚੋਂ ਉੱਠ ਕੇ ਵਿਪਨ ਜੈਨ ਸ਼ਰਮਨ ਸਵੀਟਸ ਵਾਲਿਆਂ ਨੇ ਜਿਹੜੀ ਖੂਨਦਾਨ ਕੈਂਪ ਲਗਾ ਕੇ ਇੱਕ ਨਵੀਂ ਮਿਸਾਲ ਪੈਦਾ ਕੀਤੀ ਹੈ ਕਿ ਜਨਮ ਦਿਨ ਨੂੰ ਇਸ ਤਰੀਕੇ ਨਾਲ ਵੀ ਮਨਾਇਆ ਜਾ ਸਕਦਾ। ਜ਼ਰੂਰੀ ਨਹੀਂ ਹੈ ਕਿ ਆਪਾਂ ਨੱਚ ਟੱਪ ਕੇ ਜਾਂ ਕੇਕ ਕੱਟ ਕੇ ਹੀ ਮਨਾਉਣਾ, ਇਹ ਵੀ ਇੱਕ ਤਰੀਕਾ ਹੋ ਸਕਦਾ। ਮੈਂ ਸਮਝਦਾ ਵੀ ਆਪਾਂ ਨੂੰ ਸਾਰਿਆਂ ਨੂੰ ਇਸ ਤੋਂ ਪ੍ਰੇਰਨਾ ਲੈ ਕੇ ਇਦਾਂ ਹੀ ਅੱਗੇ ਚੱਲਣਾ ਚਾਹੀਦਾ। ਤੇ ਜੋ ਇਹਨਾਂ ਨੇ ਅੱਜ ਉਪਰਾਲਾ ਕੀਤਾ, ਇਹਦੇ ਨਾਲ ਮਾਨਵਤਾ ਦੀ ਸੇਵਾ ਦੇ ਵਿੱਚ ਤੁਹਾਡਾ ਇੱਕ ਯੋਗਦਾਨ, ਇਹ ਕਹਿੰਦਾ ਹੋਇਆ ਵਿਪਨ ਜੈਨ ਸ਼ਰਮਨ ਵਾਲਿਆਂ ਨੂੰ ਜਨਮ ਦਿਨ ਦੀ ਲੱਖ ਲੱਖ ਵਧਾਈ।
ਸ਼੍ਰੀ ਵਿਪਨ ਜੈਨ ਜੀ ਦਾ ਜਿਨ੍ਹਾਂ ਨੇ ਆਪਣੇ ਜਨਮ ਦਿਨ ਤੇ ਅੱਜ ਸਾਨੂੰ ਇਹ ਕੈਂਪ ਲਗਾਉਣ ਦੀ ਇਜਾਜ਼ਤ ਦਿੱਤੀ ਔਰ ਸਾਡੀ ਚੇਅਰਮੈਨ ਜੀ Monika, ਜਿਨ੍ਹਾਂ ਨੇ ਕੈਂਪ ਲਈ ਸਾਨੂੰ ਪ੍ਰੇਰਿਤ ਕੀਤਾ।
ਅੱਜ ਜਿਹੜਾ ਰੋਟਰੀ ਕਲੱਬ ਸਰਾਭਾ ਨਗਰ ਦੇ ਵਿੱਚ ਖੂਨਦਾਨ camp New Young Five Star Club ਵੱਲੋਂ ਲੱਗਿਆ, ਜਿਹੜਾ ਕਿ ਵਿਪਨ ਜੈਨ ਸ਼ਰਮਾ ਸਵੀਟ ਜੀ ਦੇ ਜਨਮ ਦਿਨ ਦੇ ਉਪਰਾਲੇ ਦੇ ਵਿੱਚ ਉਸ ਪਰਿਵਾਰ ਦੇ ਸਹਿਯੋਗ ਦੇ ਨਾਲ ਇੱਥੇ ਲਗਾਇਆ ਗਿਆ।
ਥੈਲੇਸੀਮੀਆ ਪੀੜਿਤ ਬੱਚਿਆਂ ਦੀ ਮਦਦ ਕਰਨਾ ਸਾਡਾ ਫਰਜ਼ ਹੈ।
ਆਹ ਜਿਹੜਾ ਬਲੱਡ ਕੈਂਪ ਹੈ, ਆਹ ਥੈਲੀਸੀਮੀਆ ਪੀੜਿਤ ਬੱਚਿਆਂ ਲਈ ਮਤਲਬ ਸਾਡਾ ਹਮੇਸ਼ਾ ਹੀ ਲੱਗਦਾ।
ਅਸੀਂ ਤਮਾਮ ਲੁਧਿਆਣਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਇਸ ਕੈਂਪ ਦੇ ਵਿੱਚ ਬਲੱਡ ਡੋਨੇਟ ਕਰ ਗਿਆ, ਠੀਕ ਹੈ, ਨਹੀਂ ਤਾਂ ਉਹ ਕਿਸੇ ਵੀ ਹਸਪੀਟਲ 'ਚ ਜਾ ਕੇ ਬਲੱਡ ਡੋਨੇਟ ਕਰੇ, ਤਾਂ ਕਿ ਥੈਲੇਸੀਮੀਆ ਪੀੜਿਤ ਕੋਈ ਵੀ ਬੱਚਾ ਬਿਨਾਂ ਖੂਨ ਤੋਂ ਸਾਂਝਾ ਨਾ ਰਹਿ ਸਕੇ।
ਆਹ ਸਾਡਾ ਪ੍ਰਯਾਸ ਹਰ ਮਹੀਨੇ, ਸਮਝੋ ਮਹੀਨੇ 'ਚ ਦੋ ਦੋ ਕੈਂਪ ਵੀ New Young Five Star Club ਵੱਲੋਂ ਆਰਗੇਨਾਈਜ਼ ਕੀਤੇ ਜਾਂਦੇ ਆ। ਆਹ ਸਾਰਾ ਜਿਹੜਾ ਵੀ ਬਲੱਡ ਹੈ, ਆਹ ਥੈਲੀਸੀਮੀਆ ਪੀੜਿਤ ਬੱਚਿਆਂ ਲਈ ਇਕੱਠਾ ਕਰਦੇ ਆ। ਆਹ ਉਹਨਾਂ ਲਈ ਪ੍ਰਯਾਸ ਸਾਡਾ ਹਮੇਸ਼ਾ ਰੈਗੂਲਰ ਚੱਲਦਾ ਰਹਿੰਦਾ ਜੀ।
ਸਰ, 125 ਯੂਨਿਟ ਹੋ ਚੁੱਕੇ ਆ, 151 ਦਾ ਸਾਡਾ ਟਾਰਗੇਟ ਹੈ ਵੀ 151 ਅਸੀਂ।
ਸਾਡਾ ਤਾਂ ਰੂਟੀਨ ਦੇ ਵਿੱਚ ਹੀ ਆ ਜਿਹੜਾ ਇੱਕ ਸਮਾਜਿਕ ਕਾਰਿਆ, ਜਿਹੜਾ ਸੇਵਾ ਹੈ, ਆ ਰੂਟੀਨ ਦੇ ਵਿੱਚ ਚੱਲਦਾ ਹੈ। ਅਸੀਂ ਸਾਰੇ ਬੱਚਿਆਂ ਨੂੰ, ਸਾਰੀ ਯੁਵਾ ਪੀੜ੍ਹੀ ਨੂੰ ਆਹੀ ਪ੍ਰੇਰਨਾ ਦਿੰਦੇ ਹਾਂ ਕਿ ਜੋ ਆਪਾਂ ਆਪਣੇ ਪਰਮਾਤਮਾ ਨੇ ਸਾਨੂੰ ਸਵਾਸ ਦਿੱਤੇ, ਇਹਦੇ ਵਿੱਚ ਅਸੀਂ ਜੋ ਅੱਛੇ ਤੋਂ ਅੱਛਾ ਕੰਮ ਕਰ ਸਕੀਏ, ਸਾਨੂੰ ਇਨਸਾਨ ਨੂੰ ਅੱਛੇ ਕੰਮ ਕਰਨੇ ਚਾਹੀਦੇ ਹੈ।
ਸਰ, ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਖੂਨ ਦੇ ਵਿੱਚ ਸੇਵਾ ਹੋਣੀ ਚਾਹੀਦੀ ਹੈ, ਨਾ ਕਿ ਰਾਜਨੀਤੀ। ਸਾਡਾ ਕੰਮ ਸੇਵਾ ਕਰਨਾ, ਸੇਵਾ ਸਾਡੇ ਖੂਨ 'ਚ ਹੁੰਦੀ ਹੈ। ਜੈਨ ਪਰਿਵਾਰਾਂ ਦੇ ਬੱਚੇ ਆ, ਸੇਵਾ ਕਰਨਾ ਹੀ ਸਾਡਾ।
ਔਰ ਅਸੀਂ ਨਸ਼ੇ ਦੇ ਉੱਤੇ ਵੀ ਕੈਂਪ ਲਗਾਉਂਦੇ ਰਹਿੰਦੇ ਹਾਂ ਕਿ ਬੱਚਿਆਂ ਨੂੰ ਅਵੇਅਰਨੈਸ ਕਿ ਨਸ਼ੇ ਤੋਂ ਵੀ ਆਪਣੇ ਆਪ ਨੂੰ ਬਚਾ ਕੇ ਰੱਖੋ।
ਤੁਸੀਂ ਵੀ ਦੇਖਦੇ ਹੋ ਸਰ, ਅਸੀਂ ਇੰਨੀ ਦੇਰ ਤੋਂ ਸੇਵਾ ਕਰਦੇ ਆ ਰਹੇ ਹਾਂ, ਕੋਈ ਪੋਲੀਟਿਕਸ ਨਹੀਂ ਹੈ ਸਾਡੀ, ਸਿਰਫ ਸੇਵਾ ਹੀ ਸਾਡਾ।
ਪੰਜਾਬ ਨਸ਼ਾ ਮੁਕਤ ਦੇ ਵਿੱਚ ਸਹਿਯੋਗ ਜੋ ਇੱਕ ਗੌਰਮੈਂਟ ਦੀ ਚੱਲਦੀ ਪਈ ਹੈ ਕਿ ਨਸ਼ਾ ਮੁਕਤ ਪੰਜਾਬ ਸਾਨੂੰ ਸਰ। ਹਾਂਜੀ, ਬੱਚਿਆਂ ਦੀ ਪੜ੍ਹਾਈ ਲਈ ਵੀ ਸਾਡੇ ਕਲੱਬ ਦਾ ਰੈਗੂਲਰ ਪ੍ਰਯਾਸ ਚੱਲਦਾ ਹੈ। ਇੱਕ ਪ੍ਰਾਇਮਰੀ ਸਕੂਲ ਸਾਡੇ New Young Five Star Club ਨੇ ਅਡੋਪਟ ਕੀਤਾ ਹੋਇਆ, ਉੱਥੇ ਸਾਰੇ ਬੱਚਿਆਂ ਦਾ ਰੱਖ ਰਖਾਵ, ਦੇਖ ਰੇਖ ਸਾਡੇ ਕਲੱਬ ਵੱਲੋਂ ਕੀਤੀ ਜਾਂਦੀ ਆ ਔਰ ਸਮੇਂ ਸਮੇਂ 'ਤੇ ਵੀ ਜ਼ਰੂਰਤਮੰਦ ਬੱਚਿਆਂ ਨੂੰ ਕਾਪੀਆਂ, ਕਿਤਾਬਾਂ, ਬੈਗ ਵੰਡ ਕੇ ਅਸੀਂ ਇਹ ਸਾਰੇ ਕਾਰਿਆ ਹਮੇਸ਼ਾ ਰੈਗੂਲਰ ਕਰਦੇ ਰਹਿੰਦੇ ਹਾਂ। ਧੰਨਵਾਦ।
ਅੱਜ ਜਿਹੜਾ ਬਾਬਾ ਭੋਲੇ ਰਤਨ ਮੁਨੀ ਜੈਨ ਯੁਵਾ ਸੰਘ ਵੱਲੋਂ ਅੱਜ ਇਹ ਬਲੱਡ ਕੈਂਪ ਲਗਾਇਆ ਗਿਆ ਹੈ, ਮੈਂ ਇਹਦੇ ਜਿਹੜੇ ਜਿੰਨੇ ਵੀ ਇਹਦੇ ਮੈਂਬਰ ਸਾਹਿਬਾਨ ਨੇ, ਇਹਦੇ ਟਰੱਸਟੀ ਸਾਹਿਬਾਨ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਕਿ ਉਹਨਾਂ ਨੇ ਅੱਜ ਦੇ ਇਸ ਦਿਨ ਦੇ ਉੱਤੇ ਰਕਤਦਾਨ ਸ਼ਿਵਰ ਲਗਾਇਆ। ਇਹ ਰਕਤਦਾਨ ਜਿਹੜਾ ਹੈ ਮਹਾਦਾਨ ਹੈ। ਇਹ ਕਿਸੇ ਫੈਕਟਰੀ 'ਚ ਨਹੀਂ ਬਣਦਾ, ਕਿਸੇ ਦੁਕਾਨ 'ਤੇ ਨਹੀਂ ਬਣਦਾ। ਇਹ ਇੱਕ ਕੁਦਰਤੀ ਇੱਕ ਉਹ ਚੀਜ਼ ਹੈ ਜਿਹੜਾ ਕਿ ਇੱਕ ਇਨਸਾਨ ਤੋਂ ਦੂਸਰੇ ਇਨਸਾਨ ਨੂੰ ਦਿੱਤਾ ਜਾਂਦਾ ਹੈ। ਇਹਦੇ 'ਚ ਕੋਈ ਧਰਮ ਨਹੀਂ ਦੇਖਿਆ ਜਾਂਦਾ ਵੀ ਇਹ ਕਿਹੜੇ ਧਰਮ ਦੇ ਬੰਦੇ ਨੇ ਬਲੱਡ ਦਿੱਤਾ ਤੇ ਕਿਹੜੇ ਧਰਮ ਨੂੰ ਚੱਲ ਰਿਹਾ। ਇਹਦੇ ਲਈ ਜਿਹੜੇ ਸਾਡੇ ਬੋਬੀ ਜੈਨ ਜੀ ਨੇ ਜਾਂ ਇਹਨਾਂ ਦੀ ਪੂਰੀ ਟੀਮ ਹੈ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਵੀ ਇਹ ਅੱਗੇ ਤੋਂ ਵੀ ਇੱਦਾਂ ਹੀ ਬਲੱਡ ਕੈਂਪ ਲਾਉਂਦੇ ਰਹਿਣ, ਲੋਕ ਸੇਵਾ ਦੇ ਕੰਮ ਕਰਦੇ ਰਹਿਣ ਤੇ ਮਹਾਰਾਜ ਇਹਨਾਂ 'ਤੇ ਪੂਰਾ ਆਸ਼ੀਰਵਾਦ ਰੱਖੇ। ਜੈ ਹਿੰਦ, ਜੈ ਭਾਰਤ।
ਸਰ, ਅਸੀਂ ਥੈਲੀਸੀਮੀਆ ਜਿਹੀ ਬਿਮਾਰੀ ਨਾਲ ਲੜ ਰਹੇ ਹਾਂ। ਥੈਲੀਸੀਮੀਆ ਉਹ ਬਿਮਾਰੀ ਹੈ ਜਿਹਦੇ ਵਿੱਚ ਬੱਚੇ ਦਾ ਖੂਨ ਹਰ 15 ਦਿਨ ਬਾਅਦ ਚੇਂਜ ਹੁੰਦਾ ਹੈ। ਮੈਂ ਤਮਾਮ ਲੁਧਿਆਣਾ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਜੋ ਇਸ ਕੈਂਪ ਦੇ ਵਿੱਚ ਬਲੱਡ ਡੋਨੇਟ ਕਰ ਗਿਆ, ਠੀਕ ਹੈ, ਜੋ ਨਹੀਂ ਕਰ ਸਕਿਆ ਉਹ ਥੈਲੀਸੀਮੀਆ ਪੀੜਿਤ ਬੱਚਿਆਂ ਲਈ ਕਿਸੇ ਵੀ ਹਸਪੀਟਲ 'ਚ ਜਾ ਕੇ ਬਲੱਡ ਡੋਨੇਟ ਕਰ ਸਕਦਾ ਹੈ। ਤੁਹਾਡਾ ਇੱਕ ਯੂਨਿਟ ਤਿੰਨ ਜ਼ਿੰਦਗੀਆਂ ਬਚਾ ਸਕਦਾ ਹੈ। ਦੋਸਤੋ, ਸਾਨੂੰ ਇੱਕ ਫਾਈਟ ਮਿਲੀ ਹੈ ਥੈਲੀਸੀਮੀਆ ਨਾਲ, ਅਸੀਂ ਉਹ ਫਾਈਟ ਪਿਛਲੇ 30 ਸਾਲ ਤੋਂ ਕਰ ਰਹੇ ਹਾਂ। ਸਾਡੇ ਦੋਸਤ ਦੀ ਬੇਟੀ ਨੂੰ ਥੈਲੀਸੀਮੀਆ ਸੀ, ਸਾਡੀ ਰੋਲ ਮਾਡਲ ਬਣੀ। ਉਸੀ ਰੋਲ ਮਾਡਲ ਨੂੰ ਦੇਖਦੇ ਹੋਏ ਅਸੀਂ ਥੈਲੀਸੀਮੀਆ ਨਾਲ ਲੜ ਰਹੇ ਹਾਂ।
ਥੈਲੀਸੀਮੀਆ ਦੇ ਵਿੱਚ ਕੋਈ ਸਾਇੰਸ ਨਹੀਂ ਖੂਨ ਬਣਾ ਸਕੀ, ਇੱਕ ਇਨਸਾਨ ਨੇ ਇਨਸਾਨ ਨੂੰ ਖੂਨ ਦੇ ਕੇ ਕਿਸੇ ਦੀ ਜਾਨ ਬਚਾਈ ਹੈ। ਅਸੀਂ ਜੈਨ ਪਰਿਵਾਰਾਂ ਦੇ ਬੱਚੇ ਹੈ, ਸੇਵਾ ਸਾਡੇ ਖੂਨ 'ਚ ਲਿਖੀ ਹੈ, ਸੇਵਾ ਹੀ ਸਾਡਾ ਮੋਟਿਵ ਹੈ। ਅੱਜ ਨਵਾਂ ਉਪਰਾਲਾ ਸਾਡੇ ਵਿਪਨ ਜੈਨ ਜੀ ਨੇ ਕੀਤਾ ਹੈ। ਉਹਨਾਂ ਦੇ ਜਨਮ ਦਿਨ ਤੇ ਅਸੀਂ ਬਲੱਡ ਡੋਨੇਸ਼ਨ ਕੈਂਪ ਲਾਇਆ। ਤਮਾਮ ਲੁਧਿਆਣਾ ਨਿਵਾਸੀਆਂ ਨੂੰ ਅਪੀਲ ਹੈ ਕਿ ਆਪਣਾ ਜਨਮ ਦਿਨ ਹੋਟਲਾਂ ਦੇ ਵਿੱਚ ਮਨਾਉਣ ਦੀ ਬਜਾਏ ਤੁਸੀਂ ਉਹ ਕੈਂਪ ਹੈ ਜਿਹੜਾ ਕੈਂਪ ਲਗਾ ਕੇ ਖੂਨਦਾਨ ਕਰਕੇ ਕਿਸੇ ਭਲਾਮੰਦ ਇਨਸਾਨ ਦੀ ਮਦਦ ਕਰੋ ਤਾਂ ਕਿ ਤੁਹਾਡੇ ਦਿੱਤੇ ਖੂਨ ਨਾਲ ਕਿਸੇ ਦੀ ਜਾਨ ਬਚ ਸਕੇ। ਜੈ ਜਲੰਧਰ, ਜੈ ਮਹਾਵੀਰ, ਜੈ ਮਹਾਵੀਰ।
ਸਰ, ਨਵਾਂ ਸਾਲ ਵੀ ਆ ਗਿਆ, ਨਵੇਂ ਸਾਲ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਆਪਣੀ ਨਿਊ ਫਾਈਵ ਸਟਾਰ ਵੱਲੋਂ?
ਸਰ, ਨਵੇਂ ਸਾਲ ਦੇ ਵਿੱਚ ਸਾਡੀ ਸੰਸਥਾ ਦਾ ਉਪਰਾਲਾ ਹੋਰ ਤੇਜ਼ ਹੋ ਰਿਹਾ ਹੈ। ਪਿਛਲੇ ਸਾਲ 'ਚ ਅਸੀਂ 27 ਬਲੱਡ ਡੋਨੇਸ਼ਨ ਕੈਂਪ ਲਾਏ ਆ। ਸਾਡੇ ਚੇਅਰਮੈਨ ਸ਼੍ਰੀ ਰਜੇਸ਼ ਜੀ ਮੋਨਿਕਾ ਮੇਰੇ ਨਾਲ ਖੜ੍ਹੇ ਆ। ਇਹਨਾਂ ਦੇ ਆਦੇਸ਼ ਹੋਏ ਆ ਕਿ ਇਸ ਸਾਲ 51 ਬਲੱਡ ਡੋਨੇਸ਼ਨ ਕੈਂਪ ਔਰ 20 ਨਾਟਕ ਆ ਜਿਹੜੇ ਨਸ਼ੇ ਦੇ, ਜੋ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਸਾਡੇ ਮਾਨਨੀਏ ਮੰਤਰੀ ਸ਼੍ਰੀ ਸੰਜੀਵ ਅਰੋੜਾ ਜੀ ਨੇ ਆਦੇਸ਼ ਦਿੱਤੇ ਹੈ ਕਿ ਨਸ਼ੇ ਨੂੰ ਤੁਸੀਂ ਲੋਕਾਂ ਨੂੰ ਘਰ ਘਰ ਦੇ ਵਿੱਚ ਪਹੁੰਚਾਓ ਵੀ ਨਸ਼ਾ ਕਿੱਦਾਂ ਖਤਮ ਹੋਊਗਾ। ਉਹ ਅਸੀਂ ਨੁੱਕੜ ਨਾਟਕ ਜਾਂ ਹੋਟਲ ਆਪਣਾ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਨਾਟਕ ਕਰਕੇ ਅਸੀਂ ਉਹਦੇ ਲਈ ਪ੍ਰਯਾਸ ਕਰ ਰਹੇ ਹਾਂ। 20 ਨਾਟਕ ਅਸੀਂ ਸੋਚਿਆ, ਇੱਕ ਨਾਟਕ ਅਸੀਂ ਕਰਾ ਚੁੱਕੇ ਹਾਂ।
ਬੱਚਿਆਂ ਦੀ ਸਿੱਖਿਆ ਦੇ ਲਈ ਵੀ ਤੁਹਾਡੇ ਵੱਲੋਂ ਪ੍ਰੋਗਰਾਮ ਕੀਤੇ ਜਾਂਦੇ ਆ।
ਸਰ, ਸੁੱਖਿਆ ਲਈ ਬੱਚਿਆਂ ਦੀ ਸਾਡੇ ਵੱਲੋਂ ਹੁਣ 14 ਤਰੀਕ ਦਾ ਪ੍ਰੋਗਰਾਮ ਰੱਖਿਆ ਗਿਆ, ਜਿੱਥੇ 500 ਤੋਂ 600 ਬੱਚੇ ਨੂੰ ਸਵਾਟਰ ਔਰ ਵਰਦੀਆਂ, ਕਾਪੀਆਂ ਵਗੈਰਾ ਦਿੱਤੀਆਂ ਜਾਣਗੀਆਂ।
ਸਰ, ਬਹੁਤ ਸਾਰੇ ਇੱਦਾਂ ਦੇ ਸਕੂਲ ਹੁੰਦੇ ਆ ਜਿੱਥੇ ਬੱਚੇ ਆ ਆਪਣੇ ਪੇਰੈਂਟਸ ਦੀ ਫੀਸ ਨਹੀਂ ਭਰ ਸਕਦੇ ਹੈਗੇ ਤੇ ਪੇਰੈਂਟਸ ਨੂੰ ਬੜੀ ਪ੍ਰੋਬਲਮ ਆਉਂਦੀ ਹੈ।
ਸਰ, ਕੋਈ ਤੁਹਾਡੇ ਕੋਲ ਕੋਈ ਇੱਦਾਂ ਦਾ ਕੇਸ ਆ, ਸਾਨੂੰ ਦਿਓ, ਅਸੀਂ ਉਹਦੀ ਫੀਸ ਹੋ ਸਕੂਗਾ ਤਾਂ ਆਪਣੇ ਕੋਲੋਂ ਪੂਰੀ ਭਰਾਂਗੇ।
ਬਹੁਤ ਸਾਰੇ ਸਕੂਲ ਸਰਕਾਰੀ ਨਗਰ ਇੱਦਾਂ ਦੇ ਹੈਗੇ।
ਸਰ, ਜਿੰਨਾ ਸਾਡੇ ਕੋਲ ਹੋ ਸਕੂਗਾ ਅਸੀਂ ਆਪਣੇ ਕੋਲੋਂ ਕਰਾਂਗੇ, ਜਿੰਨਾ ਹੋ ਸਕੂਗਾ ਅਸੀਂ ਸਰਕਾਰ ਕੋਲ ਕਰਾ ਕੇ ਦੇਵਾਂਗੇ।
ਇਹੀ ਮੈਸੇਜ ਨੂੰ ਲੈਂਦੇ ਅਸੀਂ ਦੋ ਸਰਕਾਰੀ ਸਕੂਲ ਅਡੋਪਟ ਕੀਤੇ ਤੇ ਜੀ ਬ੍ਰਹਮਪੁਰੀ ਦੇ ਵਿੱਚ। ਉਹ ਸਕੂਲ ਦੇ ਵਿੱਚ ਅਸੀਂ ਕਿਤਾਬਾਂ, ਕਾਪੀਆਂ, ਬੱਚਿਆਂ ਦੀ ਫੀਸਾਂ, ਵਰਦੀਆਂ, ਸਕੂਲ ਦੀ ਦੇਖ ਰੇਖ ਦਾ ਕੋਈ ਸਮਾਨ, ਉਸ ਚੀਜ਼ ਨੂੰ ਹਰ ਉਪਰਾਲੇ ਨੂੰ ਅਸੀਂ ਪੂਰਾ ਕਰੀਦਾ।
ਅੱਜ ਜਿਹੜਾ ਉਪਰਾਲਾ ਕੀਤਾ ਗਿਆ ਖੂਨਦਾਨ ਦਾ, ਇਹਨੂੰ ਕਿਵੇਂ ਦੇਖਦੇ?
ਦੇਖੋ ਜੀ, ਥੈਲੀਸੀਮੀਆ ਪੀੜਿਤ ਬੱਚਿਆਂ ਦੀ ਇਹ ਲੜਾਈ ਅਸੀਂ ਲੜ ਰਹੇ ਹਾਂ ਜੀ, ਔਰ ਅਸੀਂ ਇੱਕ ਬਲੱਡ ਕੈਂਪ ਤੋਂ ਸ਼ੁਰੂ ਹੁੰਦੇ ਹੁੰਦੇ 27 ਤੋਂ ਹੋ ਗਏ, 27 ਤੋਂ ਹੁਣ ਅਸੀਂ 40 ਦਾ ਉਪਰਾਲਾ ਲੈ ਕੇ ਚੱਲ ਰਹੇ ਹਾਂ। ਵੀ ਸਾਡਾ ਤਾਂ ਮੋਟਿਵ ਇਹ ਹੈ ਵੀ ਅਸੀਂ ਮਹੀਨੇ 'ਚ ਦੋ ਦੋ ਲਾਈਏ, ਕਿਉਂਕਿ ਇੱਕ ਬੰਦੇ ਦੇ ਬਲੱਡ ਦੇ ਨਾਲ ਤਿੰਨ ਬੰਦੇ ਦੀ ਜ਼ਿੰਦਗੀ ਹੈ ਬਚਦੀ ਹੈ।
ਜਿਵੇਂ ਬਾਬਾ ਰਤਨ ਮੁਨੀ ਸੇਵਾ ਸੰਘ ਲਗਾਤਾਰ ਸਮਾਜ ਵਿੱਚ ਉਭਰਿਆ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਔਰ ਅਸੀਂ ਤਾਂ ਦੇਖੋ ਜੀ 1989 ਤੋਂ New Young Five Star Club ਬਣਾਇਆ ਸੀਗਾ, ਉਦੋਂ ਤੋਂ ਹੀ ਅਸੀਂ ਇਹ ਅਗਰਸਰ ਹੈ। ਅਸੀਂ ਸਿਲਾਈ ਸੈਂਟਰ, ਕੰਪਿਊਟਰ ਸੈਂਟਰ, ਇੱਕ ਹੌਸਪੀਟਲ, ਇਹ ਸਭ ਚਲਾ ਰਹੇ ਹਾਂ ਜੀ ਚੀਜ਼ਾਂ, ਔਰ ਇਹ ਸਾਰੀਆਂ ਤੁਹਾਡੇ ਨਾਲ ਸਹਿਯੋਗ ਦੇ ਨਾਲ ਹੀ ਚੱਲ ਰਹੀ ਹੈ ਜੀ। ਤੁਹਾਡੇ ਨਾਲ ਹੀ ਸਾਥ ਔਰ ਤੁਹਾਡੇ ਆਸ਼ੀਰਵਾਦ ਦੇ ਉਪਰਾਲੇ ਇਹ ਸਭ ਸਦਕੇ ਹੋ ਰਿਹਾ ਜੀ।